ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਤਖਤੂਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਪਲੂਣ ਝੋਟੀ ਸੂਣ ਵਾਲੀ ਹੈ ਭਰਾ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਦਵਿੰਦਰ ਸਿੰਘ ਸਰ।
ਪਿੰਡ?
ਤਖਤੂਪੁਰਾ ਸਾਹਿਬ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਝੋਟੀ ਜਾਣਕਾਰੀ ਦੇ ਜੀ।
ਝੋਟੀ ਪਲੂਣ ਆਈ, ਪਹਿਲੇ ਸੂਏ ਸੂੰਦੀ ਜੀ।
ਠੀਕ ਹੈ। ਕਿੰਨੇ ਕੁ ਦਿਨ ਬਾਕੀ ਵੀਰੇ?
ਦਸ ਦਿਨ ਬਾਕੀ ਹੈ ਵੀਰੇ, ਵੀਹ ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ, ਦਸ ਦਿਨ ਬਾਕੀ ਹੈ ਭਰਾ।
ਹਾਂਜੀ।
ਚੈੱਕ ਕਰ ਸਕਦੇ ਹੋ। ਲਓ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਲਓ ਜੀ, ਪਲੂਣ ਸੂਣ ਵਾਲਾ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕੰਮ ਕਰਮਾਂ ਵਾਲੇ ਨੂੰ। ਟੀਕਾ ਕਿਹੜਾ ਭਰਾ ਵੀਰੇ ਦੇ?
ਕੁੰਗੜ ਦਾ ਜੀ ਸਰ।
ਅਰਜਨ ਕੁੰਗੜ ਦਾ।
ਹਾਂਜੀ।
ਠੀਕ ਆ। ਲਓ ਭਰਾ, ਅਰਜਨ ਕੁੰਗੜ ਦਾ ਟੀਕਾ ਭਰਾਇਆ ਵਾ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਤੇ ਥਣ ਤੁਹਾਨੂੰ ਬਹੁਤ ਸੋਹਣਾ। ਰੇਟ ਭਰਾ ਵੱਡੀ ਵੀਡੀਓ 'ਚ ਦੱਸਿਆ ਬਾਈ ਦਾ, ਉਹ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਦਿਖਾਇਆ ਵਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਜ਼ਿਮੀਂਦਾਰ ਭਰਾ। ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ। ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਉਣੇ ਥੋੜਾ ਜਿਹਾ, ਥੋੜਾ ਜਿਹਾ ਡਰਦੀ ਆ। ਥਣ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਲਾਉਣ ਲੱਗ ਗਈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.